ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਜਰਨੈਲ ਸਿੰਘ ਸੰਧੂ, ਚੇਅਰਮੈਨ ਪੈਜ ਸੇਵਾ ਸੁਸਾਇਟੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਚੁੱਕਾ ਜ਼ਿਲ੍ਹਾ ਮਜੀਠੇ ਹਲਕੇ ਤੋਂ। ਅੱਜ ਜੋ ਸੁਪਰੀਮ ਕੋਰਟ ਨੇ ਮੋਹਰ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਲਾਈ ਆ, ਜੋ ਉਹਨਾਂ ਨੂੰ ਬੇਲ ਦਿੱਤੀ ਆ, ਧੱਕੇਸ਼ਾਹੀ ਦਾ ਜੋ ਰਿਜ਼ਲਟ ਸੀ, ਆਮ ਆਦਮੀ ਪਾਰਟੀ ਨੇ ਜੋ ਪਰਚਾ ਦਿੱਤਾ ਸੀ, ਸੁਪਰੀਮ ਕੋਰਟ ਨੇ ਸਾਰਾ ਕੁਝ ਸਾਬਤ ਕਰਕੇ ਸੁੱਟਤਾ ਕਿ ਇਹ ਧੱਕੇਸ਼ਾਹੀ ਦਾ ਪਰਚਾ ਸੀ। ਜੋ ਅੱਜ ਬਹੁਤ ਹੀ ਤਗੜੀ ਰਾਹਤ ਜਿਹੜੀ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਨੇ ਦਿੱਤੀ ਆ, ਉਹਦੇ ਸਬੰਧ 'ਚ ਜੋ ਵੀ ਸਾਨੂੰ ਫੈਸਲਾ ਪਤਾ ਲੱਗਾ, ਫੈਸਲਾ ਆ ਗਿਆ ਏ। ਸਾਰੇ ਭਰਾ ਇਕੱਠੇ ਹੋਏ ਆ ਤੇ ਲੱਡੂ ਵੰਡ ਰਹੇ ਆ ਹਰ ਹਲਕੇ 'ਚ ਕੀ ਹਰ ਪੰਜਾਬ ਪੰਜਾਬ ਆਪਣੇ ਸਾਰੇ 'ਚ ਹੀ ਇਹ ਬਹੁਤ ਹੀ ਖੁਸ਼ੀ ਦੀ ਲਹਿਰ ਆ। ਤੁਹਾਡੇ ਸਾਰੇ ਭੈਣ ਭਰਾਵਾਂ ਦੀਆਂ ਅਰਦਾਸਾਂ ਵੀ ਸੱਚੇ ਪਾਤਸ਼ਾਹ ਨੇ ਕਬੂਲ ਕੀਤੀਆਂ ਨੇ ਤੇ ਵਰਕਰਾਂ 'ਚ ਇੰਨੀ ਉਤਸ਼ਾਹ ਵਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਮਜੀਠੇ ਹਲਕੇ ਤੋਂ ਹੁਣ ਮੈਸੇਜ ਆਉਂਦੇ ਆ ਸਾਨੂੰ ਬਾਰ-ਬਾਰ ਟੈਲੀਫੋਨ ਕਰਦੇ ਤੇ ਦੁਨੀਆ ਰੋਡਾਂ ਦੇ ਉੱਪਰ ਆ ਗਈ ਆ। ਹਰ ਇੱਕ ਘਰ ਦੇ ਵਿੱਚ ਜਿਹੜੇ ਆ ਲੱਡੂ ਵੰਡੇ ਜਾ ਰਹੇ ਆ, ਹਰ ਹਲਕੇ 'ਚ ਜਿਹੜੇ ਆ ਲੱਡੂ ਵੰਡੇ ਜਾ ਰਹੇ। ਇੰਨੀ ਜਿਹੜੀ ਮਜੀਠੀਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਦੁਨੀਆ ਪਿਆਰ ਮਜੀਠੀਆ ਨੂੰ ਕਰਦੀ ਆ, ਬਹੁਤ ਹੀ ਤਗੜੀ ਰਾਹਤ ਜਿਹੜੀ ਆ, ਕਿਉਂਕਿ ਸੱਚਾਈ ਦੀ ਅੱਜ ਜਿੱਤ ਹੋ ਗਈ ਆ। ਧੱਕੇਸ਼ਾਹੀ ਜਿਹੜੀ ਹੈ ਇੱਕ ਪਾਸੇ ਆ, ਸੱਚਾਈ ਦੀ ਜਿੱਤ ਹੋਈ ਆ, ਜੋ ਸੁਪਰੀਮ ਕੋਰਟ ਨੇ ਅੱਜ ਮੋਹਰ ਲਾ ਕੇ ਦੱਸਤੀ ਵੀ ਇਹ ਧੱਕੇਸ਼ਾਹੀ ਦਾ ਪਰਚਾ ਹੈ। ਦੋ ਹਜ਼ਾਰ ਸਤਾਈ 'ਚ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਜੋ ਤਰਨਤਾਰਨ ਜਿਮਨੀ ਚੋਣ ਹੋਈ ਆ, ਉਸ ਤੋਂ ਬਾਅਦ ਜੋ ਵੇਖਣ 'ਚ ਰੋਜ਼ ਦੀ ਰੋਜ਼ ਰੂਟੀਨ ਦੇ ਰਿਜ਼ਲਟ ਆਉਂਦੇ ਨੇ, ਕੋਈ ਐਮਐਲਏ ਹਲਕੇ ਦਾ ਜਾਂ ਕੋਈ ਮਤਲਬ ਸ਼ਾਮਲ ਹੁੰਦਾ ਸ਼੍ਰੋਮਣੀ ਅਕਾਲੀ ਦਲ। ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆ ਨਰੋਲ ਸਰਕਾਰ ਆ ਜਿਹੜੀ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਦੇ ਹੇਠ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ, ਵੱਧ ਤੋਂ ਵੱਧ ਸੀਟਾਂ ਲੈ ਕੇ ਬਣੂਗੀ।
ਮੈਂ ਕੁਲਵੰਤ ਸਿੰਘ ਸਿੱਧੂ, ਪੈਜ ਸੇਵਾ ਸੁਸਾਇਟੀ ਦੇ ਮੀਤ ਪ੍ਰਧਾਨ ਪੰਜਾਬ ਦਾ। ਅੱਜ ਗੁਰੂ ਰਾਮਦਾਸ ਜੀ ਬਹੁਤ ਜ਼ਿਆਦਾ ਕਿਰਪਾ ਹੋਈ ਆ, ਜਿਹੜਾ ਅੱਠ ਸੱਤ ਮਹੀਨੇ ਤੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇਹਨਾਂ ਨੇ ਜੇਲ੍ਹ ਭੇਜਿਆ ਝੂਠੇ ਕੇਸ ਵਿੱਚ, ਉਹ ਅੱਜ ਜਿਹੜੀ ਆ ਸੁਪਰੀਮ ਕੋਰਟ ਨੇ ਮੋਹਰ ਲਾਤੀ, ਉਹਨਾਂ ਨੂੰ ਬੇਲ ਦੇ ਦਿੱਤੀ ਆ। ਸਾਬਤ ਹੋ ਗਿਆ ਕਿ ਮਜੀਠੀਆ ਸਾਹਿਬ ਬਿਲਕੁਲ ਸੱਚੇ ਸੁੱਚੇ ਸਿਪਾਹੀ ਨੇ। ਇਹਨਾਂ ਨੇ ਜੋ ਧੱਕਾ ਕੀਤਾ ਸੀਗਾ ਉਹ ਸਾਹਮਣੇ ਆ ਗਿਆ ਤੁਹਾਡੇ। ਬਾਕੀ ਪਬਲਿਕ ਵਿੱਚ ਵੀ ਇੰਨਾ ਉਤਸ਼ਾਹ ਵਾ, ਵੇਖ ਲਓ ਤੁਸੀਂ ਰੋਡਾਂ ਦੇ ਉੱਤੇ ਕਿੱਦਾਂ ਪਟਾਕੇ ਚੱਲਦੇ ਆ। ਇਹ ਸਾਰੇ ਭੈਣ ਭਰਾਵਾਂ ਵਰਕਰ ਸਾਰਿਆਂ ਦੀ ਜਿੱਤ ਆ ਤੇ ਮਜੀਠੀਆ ਸਾਹਿਬ ਬਾਹਰ ਆਉਣਗੇ ਤਾਂ ਹੁਣ ਪਤਾ ਲੱਗ ਜਾਏਗਾ ਤੁਹਾਨੂੰ। ਇਹ ਤਾਂ ਉਹਨਾਂ ਦੇ ਅੰਦਰ ਹੀ ਰੌਲਾ ਪਾਉਂਦੇ, ਹੁਣ ਬਾਹਰ ਆ ਕੋਈ ਕਹੇਗਾ ਤਾਂ ਦੱਸਿਓ। ਇੱਕ ਲੀਡਰ ਪੰਜਾਬ 'ਚ ਸਿਰਫ ਸਿਰਫ ਬਿਕਰਮ ਸਿੰਘ ਮਜੀਠੀਆ, ਉਹਨਾਂ ਦਾ ਨਾਂ ਲੀਡਰ ਕੋਈ ਬਣਨਾ ਤਾਂ ਨਾ ਬਣੇਗਾ ਤੇ ਨਾ ਬਣੇ ਹੀ ਆ।